ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਕੁਦਰਤੀ ਖੇਤੀ ਕਿਸਾਨ ਗੁਰਮਿੱਤਰ ਸਿੰਘ। ਕਿਸਾਨ ਵੀਰੋ, ਆਪਾਂ ਇੱਥੇ ਅੱਜ ਇਹਨੂੰ ਪਹਿਲਾਂ ਆਪਾਂ ਨੇ ਨਦੀਨ ਸਾਫ਼ ਕੀਤੇ, ਜਿਹਨੂੰ ਆਪਾਂ ਜੜੀ ਬੂਟੀਆਂ ਘਾਹ ਕਹਿ ਲੈਂਦੇ ਹਾਂ। ਉਸ ਤੋਂ ਬਾਅਦ ਫਿਰ ਤਰਫਾਲੀ ਨਾਲ ਵਹਾਈ ਕੀਤੀ। ਹੁਣ ਉਰੇ ਆਪਾਂ ਵੱਟਾਂ ਬਣਾ ਰਹੇ ਹਾਂ ਤੇ ਇਹ ਵੱਟਾਂ ਨੂੰ ਵੱਡੀਆਂ ਕਰ ਦਿੰਦੇ, ਖਾਲੀ ਡੂੰਘੀ ਹੋ ਜਾਣੀ ਹੈ ਤੇ ਉਰੇ ਆਪਾਂ ਮੂਲੀ ਬੀਜਾਂਗੇ। ਪਰ ਜਿਹੜੀ ਕੁਦਰਤੀ ਖੇਤੀ ਦੀ ਗੱਲ ਆ ਵੀ ਇਹ ਕੁਦਰਤੀ ਖੇਤੀ ਦਾ ਦੂਜੀ ਖੇਤੀ ਨਾਲ ਕੀ ਫਰਕ ਹੈ? ਇੱਕ ਤਾਂ ਇੱਥੇ ਮਿੱਟੀ ਬਹੁਤ ਪੋਲੀ ਹੋ ਜਾਂਦੀ ਆ, ਉਰੇ ਆਪਾਂ ਨੂੰ ਬੜੀ ਮਸ਼ੀਨਰੀ ਦੀ ਲੋੜ ਹੀ ਨਹੀਂ ਪੈਂਦੀ, ਕਿਉਂ ਮਿੱਟੀ ਇੰਨੀ ਪੋਲੀ ਹੁੰਦੀ ਆ। ਆਪਣੇ ਜਿਹੜੇ ਹੱਥਾਂ ਨਾਲ ਚੱਲਣੇ ਵਾਲੇ ਛੋਟੇ ਘਰੇਲੂ ਟੂਲ ਨੇ, ਉਹ ਬੜੇ ਆਰਾਮ ਨਾਲ ਕੰਮ ਕਰ ਲੈਂਦੇ ਨੇ। ਬਾਕੀ ਅੱਜ 10 ਅਕਤੂਬਰ 2025, ਤਕਰੀਬਨ ਸਮਾਂ ਦੁਪਹਿਰ ਦਾ 1:15 ਵੱਜਿਆ ਹੋਇਆ। ਤੇ ਇੱਕ ਤਾਂ ਜਦੋਂ ਆਪਾਂ ਧੁੱਪਾਂ 'ਚ ਕੰਮ ਕਰਦੇ, ਜਿਹੜੇ ਸਰੀਰ ਨੂੰ ਲੋੜ ਆ ਉਹ ਵਿਟਾਮਿਨ ਡੀ, ਉਹ ਬੜਾ ਖੁੱਲ੍ਹਾ ਮਿਲ ਜਾਂਦਾ। ਜਿਹੜੀ ਦੂਜੀ ਲੋੜ ਆ ਆਕਸੀਜਨ ਦੀ, ਉਹ ਮਿਲ ਜਾਂਦੀ ਆ। ਤੀਜਾ, ਜਦੋਂ ਤੁਸੀਂ ਨੰਗੇ ਪੈਰੀਂ ਤੁਰਦੇ ਆ, ਜਿਹੜਾ ਬਾਡੀ 'ਚ ਰੇਡੀਏਸ਼ਨ ਹੋਇਆ ਹੁੰਦਾ ਉਹ ਥੱਲੇ ਚਲੇ ਜਾਂਦਾ। ਫਿਰ ਹੁਣ ਆਪਾਂ ਮਿੱਟੀ ਦੀ ਗੱਲ ਕਰੀਏ ਵੀ ਮਿੱਟੀ ਕੁਦਰਤੀ ਖੇਤੀ ਦਾ ਕੀ ਫਰਕ ਹੈ। ਜਿਵੇਂ ਆਪਾਂ ਵਾਹ ਰਹੇ ਹਾਂ, ਮਤਲਬ ਆਪਾਂ ਨੇ ਕੋਈ ਡੂੰਘੀ ਤਾਂ ਵਾਹੀ ਨਹੀਂ, ਉਰੇ ਕਿਹੜਾ ਮਸ਼ੀਨਰੀ ਵਰਤੀ ਹੈ, ਹੱਥਾਂ ਨਾਲੇ ਮਾੜਾ ਮੋਟਾ ਜਿਹੜਾ ਸੈੱਟ ਕੀਤਾ। ਪਰ ਜਿਉਂ-ਜਿਉਂ ਆਪਾਂ ਇਹ ਫਾਲਾ ਧਸਾਉਂਦੇ ਜਾਵਾਂਗੇ, ਆਰਾਮ ਨਾਲ ਵਿੱਚ ਮਿੱਟੀ ਦੇ ਗੁੜ ਜਾਂਦਾ ਤੇ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ। ਹਾਲੇ ਆਪਾਂ ਲਾਈਨਾਂ ਦਾ ਵੀ ਵਿੰਗੀਆਂ ਟੇਢੀਆਂ ਨਾ ਹੋ ਜਾਣ, ਇਸ ਲਈ ਉਸ ਤਰ੍ਹਾਂ ਵਾਹ ਰਹੇ ਹਾਂ। ਫਿਰ ਦੂਈ ਵਾਰੀ ਨੂੰ ਫੇਰ ਫੇਰਾਂਗੇ ਵਿੱਚ ਫਾਲੇ ਨੂੰ ਤੇ ਇਸ ਤਰ੍ਹਾਂ ਆਪਣੇ ਮੂਲੀ ਦੀ ਵੱਟ ਤਿਆਰ ਹੋ ਜੂਗੀ। ਆਪਾਂ ਇਹਨੂੰ ਘੱਟ ਪਾਣੀ ਨਾਲ ਮੂਲੀ ਉਗਾਵਾਂਗੇ। ਪਰ ਜਿਹੜੀ ਹੁਣ ਆਪਾਂ ਜੇ ਖਾਸ ਗੱਲ ਦੇਖੀਏ ਵੀ ਇਹ ਜਿਹੜੀ ਮਿੱਟੀ ਆ, ਇਹਦੀ ਖੁਸ਼ਬੂ ਵੀ ਵੱਖਰੀ ਆ ਤੇ ਪੋਲੀ ਵੀ ਬਹੁਤ ਰਹਿੰਦੀ ਆ। ਜਦੋਂ ਕੋਈ ਵੀ ਮਿੱਟੀ ਪੋਲੀ ਹੋਊਗੀ, ਨਰਮ ਹੋਊ, ਉੱਥੇ ਜਿਹੜਾ ਪੌਦਾ ਹੋਊਗਾ ਇੱਕ ਤਾਂ ਉਹ ਛੇਤੀ ਵਾਧਾ ਕਰੂਗਾ। ਜਿੱਕਣ ਮੂਲੀ ਆ, ਇੱਕ ਜੜ ਵਾਲੀ ਫਸਲ ਆ ਤੇ ਡੂੰਘਾਈ ਤੱਕ ਜਾਂਦੀ ਆ ਤੇ ਉਹ ਬੜੇ ਆਰਾਮ ਨਾਲ ਹੋ ਜਾਂਦੀ ਆ। ਉਰੇ ਆਪਾਂ ਦੇਸੀ ਮੂਲੀ ਜਿਹੜੀ ਲਾਲ ਜਿਹੇ ਗੁਲਾਬੀ ਜਿਹੇ ਰੰਗ ਦੀ ਹੁੰਦੀ ਆ, ਉਹ ਬੀਜਣੀ ਆ, ਪਰ ਉਹ ਵਿੰਗੀ ਟੇਢੀ ਹੋ ਜਾਂਦੀ, ਸਿੱਧੀ ਨਹੀਂ ਰਹਿੰਦੀ। ਕੋਈ ਦੇਸੀ ਬੀਜਾਂ ਦੀ ਖਾਸੀਅਤ ਆ ਵੀ ਉਹਨਾਂ ਦਾ ਆਪਣਾ ਡਿਜ਼ਾਈਨ, ਆਪਣਾ ਕਲਰ ਹੁੰਦਾ ਤੇ ਉਹ ਜਿਹੜੇ ਹਿਸਾਬ ਨਾਲ ਚੱਲਣਾ ਉਹਨੇ ਉਸ ਹਿਸਾਬ ਨਾਲ ਚੱਲਣਾ। ਪਰ ਉਹ ਮੋਟੀ ਵੀ 18 ਇੰਚ ਤੱਕ ਹੋ ਜਾਂਦੀ ਆ। 18 ਇੰਚ ਦੀ ਮਤਲਬ ਮੋਟਾਈ ਇਸ ਤਰ੍ਹਾਂ ਤੇ 2-2.5 ਫੁੱਟ ਦੀ ਲੰਬਾਈ ਹੋ ਜਾਂਦੀ ਆ। ਜਦੋਂ ਕਿ ਆਪਾਂ ਨੂੰ ਵਾਹੁਣਾ ਤਾਂ ਡੂੰਘਾਈ ਵੀ ਇੱਕ ਤਾਂ ਹੁੰਦਾ ਵੀ ਬਹੁਤ ਡੂੰਘਾ ਵਾਹਿਆ ਗਿਆ ਜੀ, ਮਸ਼ੀਨਰੀ ਵੱਧ ਵਰਤੀ ਗਈ, ਪਰ ਆਪਾਂ ਇੱਕ ਸਾਦੇ ਜਿਹੇ ਟੂਲ ਨਾਲ ਇਹਦੀ ਵਹਾਈ ਕਰਕੇ ਮੂਲੀ ਲਾ ਲੈਣੀ ਹੈ ਤੇ ਇਹਦੇ ਉੱਤੇ ਆਪਣਾ ਘਰ ਦਾ ਵੀ ਹੋਊਗਾ, ਹੋਰ ਕੋਈ ਖਰਚਾ ਨਹੀਂ ਆਊਗਾ। ਜਿਹੜੀ ਦੇਸੀ ਖੇਤੀ ਆ, ਇਹ ਆਪਾਂ ਧਰਤੀ ਦੀ ਸਿਹਤ ਅਤੇ ਆਪਣੀ ਸਿਹਤ ਦੋਵਾਂ ਦਾ ਖਿਆਲ ਰੱਖ ਕੇ ਕਰਨੀ ਹੁੰਦੀ ਆ। ਬਾਕੀ ਜਿਹੜੇ ਨਦੀਨ ਨਦੂਨ ਉੱਗ ਵੀ ਆਉਂਦੇ ਨੇ, ਉਹਨਾਂ ਦਾ ਵੀ ਆਪਾਂ ਨੂੰ ਕੋਈ ਜ਼ਿਆਦਾ ਡਰ ਨਹੀਂ ਹੁੰਦਾ, ਕਿਉਂਕਿ ਨਦੀਨ ਵੀ ਉੱਗਣੇ ਜ਼ਰੂਰੀ ਨੇ।
ਕਿਉਂ ਜੇ ਨਦੀਨ ਹੋਣਗੇ ਤਾਂ ਉਹਦਾ ਨੁਕਸਾਨ ਨਹੀਂ, ਫਾਇਦਾ ਹੁੰਦਾ, ਕਿਉਂਕਿ ਬਹੁਤ ਸਾਰੇ ਐਸੇ ਸੂਖਮ ਜੀਵ ਮਾਈਕਰੋਬ ਨੇ ਜਿਹੜੇ ਉਹਨਾਂ ਦੀ ਜੜ੍ਹਾਂ 'ਚ ਪਲਦੇ ਨੇ ਅਤੇ ਉਹਨਾਂ ਸ਼ੂਗਰ ਲੈ ਕੇ ਉਹ ਆਪਣਾ ਵਾਧਾ ਅੱਗੇ ਕਰਦੇ ਨੇ। ਅਤੇ ਇਸ ਤਰ੍ਹਾਂ ਆਪਾਂ ਇੱਥੇ ਕੰਮ ਕਰਾਂਗੇ। ਹੁਣ ਤੁਸੀਂ ਇੱਕ ਹੋਰ ਚੀਜ਼ ਵੀ ਨੋਟ ਕਰੋ, ਜਿਵੇਂ ਇਹ ਮਿੱਟੀ ਆ ਜਿਹੜੀ ਆਪਣੀ, ਇਹਦੀ ਚਮਕ ਵੀ ਵੱਖਰੀ ਹੁੰਦੀ ਆ। ਜਿੱਕਣ ਹੁਣ ਤੁਸੀਂ ਦੇਖੋ ਵੀ ਮਿੱਟੀ ਚਮਕ ਰਹੀ ਆ, ਜਿਵੇਂ ਰੇਤਾ ਹੁੰਦਾ। ਇਹ ਸਭ ਕੁਦਰਤੀ ਖੇਤੀ ਹੋਣ ਕਰਕੇ ਆ। ਜਦੋਂ ਕਿ ਜਿੱਥੇ ਬਹੁਤ ਜ਼ਿਆਦਾ ਪਾਣੀ ਵਰਤਿਆ ਜਾਂਦਾ, ਮਿੱਟੀ ਦਾ ਰੰਗ ਦਾ ਫਰਕ ਪੈ ਜਾਂਦਾ, ਚਮਕ ਵੀ ਘੱਟ ਜਾਂਦੀ ਆ। ਪਰ ਕੁਦਰਤੀ ਖੇਤੀ 'ਚ ਮਿੱਟੀ ਦੀ ਚਮਕ ਵੀ ਵਧੂਗੀ ਅਤੇ ਖਾਸ ਗੱਲ ਆ ਵੀ ਜਿਹੜੀ ਉਰੇ ਉਪਜ ਪੈਦਾ ਹੋਣੀ ਆ, ਉਹਦੀ ਵੀ ਚਮਕ ਕਾਫੀ ਵੱਧ ਜਾਂਦੀ ਆ। ਸੋ ਇਹ ਖੇਤੀ 1968-65 ਤੋਂ ਪਹਿਲਾਂ ਸਦੀਆਂ ਤੋਂ ਖੇਤੀ ਆਪਣੇ ਪੂਰਵਜਾਂ ਦੀ ਜਿਹੜੀ ਖੇਤੀ ਸੀ, ਕੁਦਰਤੀ ਖੇਤੀ, ਉਹ ਖੇਤੀ ਆ। ਅਤੇ ਇਹਦੇ ਵਿੱਚ ਹਰੇਕ ਜੀਵ ਨੂੰ ਸੁਰੱਖਿਅਤ ਰੱਖਿਆ ਜਾਂਦਾ, ਚਾਹੇ ਪੰਛੀ ਆ, ਚਾਹੇ ਮਿੱਟੀ 'ਚ ਰਹਿਣ ਵਾਲਾ ਕੋਈ ਵੀ ਜੀਵ ਆ, ਉਹਨੂੰ ਦੁਸ਼ਮਣ ਨਹੀਂ ਮੰਨਿਆ ਜਾਂਦਾ। ਅਤੇ ਬਾਕੀ ਜਿਹੜਾ ਜ਼ਿਆਦਾ ਰੁੱਖ ਨੇ ਉਹ ਮਿੱਟੀ ਨੂੰ ਬਹੁਤ ਜ਼ਿਆਦਾ ਗਰਮ ਨਹੀਂ ਹੋਣ ਦਿੰਦੇ, ਛਾਵਾਂ ਰਹਿੰਦੀ ਆ। ਜਦੋਂ ਮਿੱਟੀ 'ਚ ਛਾਵਾਂ ਰਹੂਗੀ ਤਾਂ ਮਿੱਟੀ ਦੇ ਵਿੱਚ ਜਿਹੜੇ ਸੂਖਮ ਤੱਤ ਨੇ, ਮਾਈਕਰੋਬ ਨੇ, ਜੀਵਾਣੂ ਨੇ, ਉਹ ਮਰਦੇ ਨਹੀਂ ਹੈਗੇ। ਕਿਉਂਕਿ ਹੁਣ ਸਾਡਾ ਜਿਹੜਾ ਵਾਤਾਵਰਨ ਹੈ ਇਸ ਤਰ੍ਹਾਂ ਦਾ ਸ਼ੁਰੂ ਹੋ ਚੁੱਕਿਆ ਵੀ ਲੋੜ ਤੋਂ ਵੱਧ ਬਾਰਿਸ਼ਾਂ, ਲੋੜ ਤੋਂ ਵੱਧ ਧੁੱਪਾਂ, ਹਨੇਰੀਆਂ, ਅਲੱਗ-ਅਲੱਗ ਤਰ੍ਹਾਂ ਦੇ ਮਿੱਟੀ ਦੇ ਵਿੱਚ ਵਾਇਰਸ ਰੋਗ ਆ ਰਹੇ ਨੇ, ਕਿਉਂਕਿ ਜਿਹੜਾ ਸਾਡਾ ਵਾਤਾਵਰਨ ਉਹ ਬੜਾ ਦੂਸ਼ਿਤ ਅਤੇ ਖਰਾਬ ਹੋ ਰਿਹਾ। ਪਰ ਜਦ ਆਪਾਂ ਕੁਦਰਤ ਦੇ ਹਿਸਾਬ ਨਾਲ ਚੱਲਾਂਗੇ ਤਾਂ ਸਾਡਾ ਵਾਤਾਵਰਨ ਬਚਿਆ ਰਹਿ ਸਕਦਾ। ਜਦੋਂ ਇੱਥੇ ਪੰਛੀ ਆਉਂਦੇ ਨੇ, ਬਹੁਤ ਸਾਰੇ ਰਹਿੰਦੇ ਵੀ ਨੇ, ਤਾਂ ਉਹ ਵੀ ਇੱਕ ਕੁਦਰਤ ਦਾ ਹਿੱਸਾ ਹੈ, ਕਿਉਂਕਿ ਜਿਹੜੀਆਂ ਆਪਣੀਆਂ ਫਸਲਾਂ ਉੱਗਣੀਆਂ ਨੇ ਉੱਥੇ ਕੀਟ ਕੰਟਰੋਲ ਪੰਛੀਆਂ ਨੇ ਕਰਨਾ, ਸੁੰਡੀਆਂ ਨੂੰ ਪੰਛੀਆਂ ਨੇ ਖਾ ਜਾਣਾ ਅਤੇ ਤਰ੍ਹਾਂ ਤਰ੍ਹਾਂ ਦੀਆਂ ਸੁੰਡੀਆਂ ਜਾਂ ਜੀਵ ਇਸ ਤਰ੍ਹਾਂ ਦੀ ਬਨਸਪਤੀ ਜਾਂ ਉਹ ਬੀਜ ਖਾਂਦੇ ਨੇ। ਬਹੁਤ ਸਾਰੇ ਜਿਹੜੇ ਨਦੀਨਾਂ ਦੇ ਬੀਜ ਖਿੜੇ ਹੁੰਦੇ ਨੇ, ਉਹ ਵੀ ਆਪਣੇ ਪੰਛੀ ਚੁਗ ਲੈਂਦੇ ਨੇ। ਜਾਣੀ ਨਦੀਨ ਕੰਟਰੋਲ ਪੰਛੀਆਂ ਨੇ ਕਰਤਾ ਜਾਂ ਕੀਟ ਕੰਟਰੋਲ ਕਹਿ ਲਈਏ, ਕੁਦਰਤ ਆਪਣਾ ਹਰੇਕ ਜੀਵ ਉਰੇ ਆਪਣਾ ਰੋਲ ਅਦਾ ਕਰ ਰਿਹਾ। ਅਤੇ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਬਹੁਤ ਹੀ ਘੱਟ ਖਰਚ ਨਾਲ ਖੇਤੀ ਕਰ ਸਕਦੇ ਹਾਂ। ਪਰ ਜਿਹੜੀ ਇਹ ਖੇਤੀ ਦੀ ਸਭ ਤੋਂ ਜ਼ਰੂਰੀ ਗੱਲ ਆ, ਉਹ ਤੁਹਾਡੀ ਮਿਹਨਤ ਹੈ ਵੀ ਤੁਸੀਂ ਕਿੰਨੀ ਮਿਹਨਤ ਕਰ ਸਕਦੇ ਹੋ। ਜਿੰਨੀ ਮਿਹਨਤ ਵੱਧ ਕਰ ਲਾਂਗੇ, ਉਨਾ ਥੋੜ੍ਹਾ ਜਿਹਾ ਇਹੀ ਹੁੰਦਾ ਵੀ ਆਪਾਂ ਫਸਲਾਂ ਟਾਈਮ 'ਤੇ ਬੀਜ ਲੈਂਦੇ ਹਾਂ, ਕਿਉਂਕਿ ਹੱਥੀਂ ਤਿਆਰ ਕਰਨ ਕਰਕੇ ਆਪਾਂ ਲੇਟ ਵੀ ਹੋ ਜਾਂਦੇ ਬਿਜਾਈ ਨੂੰ।
ਪਰ ਫਿਰ ਵੀ ਵਧੀਆ ਢੰਗ ਨਾਲ ਕੁਦਰਤੀ ਖੇਤੀ ਚੱਲੀ ਜਾਂਦੀ ਆ, ਕਿਉਂਕਿ ਜਿਹੜੀ ਆਪਣੀ ਖੇਤੀ ਵਿੱਚ ਲਗਾਤਾਰ ਉਪਜ ਦੇਣ ਵਾਲੀ ਫਸਲ ਆ ਜੋ ਆਪਾਂ ਨੂੰ ਮਤਲਬ ਮੰਡੀ ਭੇਜਦੀ ਉਹ ਕੇਲੇ ਨੇ, ਅਤੇ ਕੇਲੇ ਸਾਰਾ ਸਾਲ ਚੱਲਦੇ ਨੇ। ਕੇਲਿਆਂ ਦੀ ਖਾਸੀਅਤ ਇਹ ਆ ਵੀ ਉਹ ਐਸੀ ਫਸਲ ਹੈ ਜਿਹਦੀ ਡਿਮਾਂਡ ਵੀ ਸਾਰਾ ਸਾਲ ਰਹਿੰਦੀ ਆ। ਕੋਈ ਵੀ ਬਾਗ ਲਾ ਲਓ, ਲਗਾਤਾਰ ਸਾਰਾ ਸਾਲ ਨਹੀਂ ਚੱਲ ਸਕਦਾ। ਹਰੇਕ ਆਪਣੇ ਬਾਗਬਾਨੀ ਫਸਲ ਨੇ ਉਸ ਰੁੱਤ 'ਤੇ ਫਲ ਦੇਣਾ, ਪਰ ਕੇਲਾ ਸਾਰਾ ਸਾਲ ਚੱਲੂਗਾ ਅਤੇ ਖਾਣੇ ਵਾਲੇ ਵੀ ਸਾਰੇ ਨੇ ਉਹਦੇ ਜਿਹੜੇ ਪ੍ਰਵਾਸੀ ਨੇ ਪੰਜਾਬੀਆਂ ਨੂੰ ਛੱਡ ਕੇ, ਪੰਜਾਬੀ ਵੀ ਹੁਣ ਤਾਂ ਖਾਣ ਲੱਗ ਗਏ ਕੇਲਾ। ਸੋ ਆਹ ਹਲ ਡੂੰਘਾਈ ਤੱਕ ਚੱਲੂਗਾ। ਇਹ ਵੀ ਇੱਕ ਦੇਸੀ ਹਲੇ ਆ, ਇਹ ਜਿੱਥੇ ਆਪਾਂ ਜਿਵੇਂ ਹੋਰ ਡੂੰਘਾ ਕਰਾਂਗੇ ਜਦ ਦੋ ਤਿੰਨ ਵਾਰੀ ਇਹ ਫੇਰਾਂਗੇ ਅਲੱਗ-ਅਲੱਗ, ਇਹਦੇ ਨਾਲ ਵੀ ਫਾਲੇ ਤਰਫਾਲੀ ਤਾਂ ਬਹੁਤ ਨੇ, ਅਤੇ ਫਿਰ ਆਪਾਂ ਐਂ ਫੇਰਾਂਗੇ। ਇਸ ਤਰ੍ਹਾਂ ਜਿੰਨੀ ਦੂਜੀ ਖੇਤੀ 'ਚ ਵੱਟ ਵੱਡੀ ਹੁੰਦੀ ਓਡੀ ਵੱਡੀ ਵੱਟ ਬਣ ਜੂ, ਪਰ ਇਹ ਵੱਟ ਪੋਲੀ ਰਹੂਗੀ। ਹੁਣ ਤੁਸੀਂ ਜੇ ਨੇੜਿਓਂ ਦੇਖਿਓ ਤਾਂ ਮਿੱਟੀ ਐਂ ਨਿਕਲਦੀ ਜਿਵੇਂ ਉਰੇ ਗਿੱਲ ਹੁੰਦੀ ਆ। ਦੇਖੋ, ਇਹ ਸਾਰਾ ਬਾਰਸਾਂ ਦਾ ਪਾਣੀ ਉਹ ਸਟੋਰ ਕੀਤਾ ਹੋਇਆ ਮਿੱਟੀ ਨੇ, ਅਤੇ ਇਸ ਤਰ੍ਹਾਂ ਮਿੱਟੀ ਪਾਣੀ ਨੂੰ ਸਟੋਰ ਕਰ ਰੱਖਦੀ ਆ। ਭਾਵੇਂ ਇਹਨੂੰ ਇੱਕ ਵਾਰੀ ਉੱਪਰੋਂ ਬਜ਼ੁਰਗ ਗਡਾਈ ਕਿਉਂ ਕਰਦੇ ਸਨ? ਕਿਉਂ ਮਿੱਟੀ ਦੀ ਗਿੱਲ ਨਾ ਖਤਮ ਹੋਵੇ। ਉਸ ਟਾਈਮ ਜਿਹੜਾ ਮਿੱਟੀ ਦੇ ਵਿੱਚ ਪਾਣੀ ਸਟੋਰ ਰਹਿੰਦਾ ਸੀ, ਉਹਦੀ ਬੜੀ ਇੱਜ਼ਤ ਕੀਤੀ ਜਾਂਦੀ ਸੀ, ਸੰਭਾਲ ਕੇ ਰੱਖਿਆ ਜਾਂਦਾ ਸੀਗਾ, ਕਿ ਉਹਨਾਂ ਸਮਿਆਂ ਦੇ ਵਿੱਚ ਪਾਣੀ ਨੂੰ ਖੂਹਾਂ ਜਾਂ ਉਸ ਤਕਨੀਕਾਂ ਨਾਲ ਕੱਢਿਆ ਜਾਂਦਾ ਤਾਂ ਉਹ ਮਿਹਨਤ ਆਉਂਦੀ ਸੀ। ਇਸ ਲਈ ਉਹਨਾਂ ਨੇ ਆਪਣੀਆਂ ਤਕਨੀਕਾਂ ਸਨ ਵੱਖ-ਵੱਖ, ਪਾਣੀ ਨੂੰ ਬਚਾ ਕੇ ਰੱਖਿਆ ਜਾਂਦਾ। ਨਹੀਂ ਗਿੱਲ ਸਲਾਬ, ਪੌਦਿਆਂ ਦੀ ਜਿਹੜੀ ਖੁਰਾਕ ਆ ਸਲਾਬ ਆ, ਅਤੇ ਉਹ ਮਿੱਟੀ 'ਚ ਲਗਾਤਾਰ ਬਣੀ ਰਹਿੰਦੀ ਆ। ਇਹਦੀ ਤਾਂ ਬਣੀ ਰਹਿੰਦੀ ਆ ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਇਸ ਮਿੱਟੀ 'ਚ ਸੂਖਮ ਜੀਵ ਜ਼ਿਆਦਾ ਹੁੰਦੇ ਨੇ, ਕਿਉਂਕਿ ਜਿੰਨੇ ਵੀ ਹੁਣ ਰੁੱਖ ਨੇ ਉਹ ਤਰ੍ਹਾਂ ਤਰ੍ਹਾਂ ਦੇ ਰੁੱਖਾਂ ਦੇ ਪੱਤੇ ਡਿੱਗਣੇ ਆ, ਅਤੇ ਉਹ ਜਿਹੜੇ ਬਰੀਕ ਜੀਵ ਨੇ, ਜੀਵਾਣੂ ਨੇ, ਮਾਈਕਰੋਬ ਨੇ, ਜਾਂ ਜਿਹੜੇ ਮਿੱਟੀ 'ਚ ਕੰਮ ਕਰਨ ਵਾਲੇ ਗੰਡੋਏ ਵੀ ਹੋ ਗਏ, ਹੋਰ ਬਹੁਤ ਸਾਰੇ ਜੀਵ ਨੇ, ਇਹ ਉਹਨਾਂ ਦੀ ਖੁਰਾਕ ਹੈ। ਆਪਾਂ ਭਾਵੇਂ ਬਾਹਰੋਂ ਉਹਨਾਂ ਰਿਓ ਨਹੀਂ ਪਾ ਸਕਦੇ, ਪਰ ਕੁਦਰਤ ਦੇ ਵਿੱਚ ਨਦੀਨ ਜਿਵੇਂ ਆ ਪੱਤੇ ਨੇ, ਇਹ ਗਲਦੇ ਰਹਿੰਦੇ ਨੇ, ਅਤੇ ਕੁਦਰਤ ਦੇ ਉਹ ਜਿਹੜੇ ਛੋਟੇ ਸੂਖਮ ਜੀਵ ਨੇ ਆਪਾਂ ਨੂੰ ਦੀਂਹਦੇ ਨਹੀਂ ਗੇ, ਉਹ ਵੀ ਜਿਉਂਦੇ ਰਹਿੰਦੇ ਨੇ। ਕੁੱਲ ਮਿਲਾ ਕੇ ਜਦੋਂ ਸਾਰੇ ਸੂਖਮ ਜੀਵ, ਮਾਈਕਰੋਬ, ਜੀਵਾਣੂ ਜਿਉਂਦੇ ਨੇ ਤਾਂ ਮਿੱਟੀ 'ਚ ਸਹੀ ਕੰਮ ਚੱਲਣਾ। ਫੇਰ ਜਿਹੜੀ ਉਰੇ ਦੀ ਫਸਲ ਹੈ, ਫਸਲ ਨੂੰ ਵੀ ਬਿਮਾਰੀ ਨਹੀਂ ਲੱਗੂਗੀ, ਜੇ ਲੱਗੂ ਤਾਂ ਉਹ ਠੀਕ ਖੁਦ ਕਰਨ ਦੀ ਤਾਕਤ ਰੱਖਦੇ ਨੇ। ਬਾਕੀ ਜਿਹੜੀ ਮਿੱਟੀ ਆ ਉਹ ਵੀ ਤੰਦਰੁਸਤ ਹੁੰਦੀ ਆ।
ਕਿਉਂਕਿ ਮਿੱਟੀ ਵੀ ਬਿਮਾਰ ਤੰਦਰੁਸਤ ਗਿਣੀ ਜਾਂਦੀ ਹੈ। ਸੋ ਇਸ ਤਰ੍ਹਾਂ ਕਾਫੀ ਲੰਬੀ ਗੱਲਬਾਤ ਆ, ਆਪਾਂ ਅੱਗੇ ਫਿਰ ਕਰਾਂਗੇ। ਪਰ ਆਪਾਂ ਜੋ ਮੇਨ ਗੱਲ ਸੀਗੀ ਵੀ ਆਪਾਂ ਕੁਦਰਤੀ ਖੇਤੀ ਵਿੱਚ ਹੱਥੀਂ ਮਿਹਨਤ ਕਰਕੇ ਵੀ ਆਪਣੀ ਔਕਣ ਦੂਜੀ ਫਸਲਾਂ ਵਾਂਗ ਫਸਲ ਉਗਾ ਸਕਦੇ ਹਾਂ। ਤੇ ਜਦੋਂ ਆਪਾਂ ਉਰੇ ਮੂਲੀ ਬੀਜਾਂਗੇ, ਉੱਗੂਗੀ, ਤਾਂ ਉਹਦੇ ਬਾਰੇ ਫੇਰ ਗੱਲਬਾਤ ਕਰਾਂਗੇ ਵੀ ਆਪਾਂ ਘੱਟ ਪਾਣੀ ਨਾਲ ਮੂਲੀ ਕਿਵੇਂ ਉਗਾ ਸਕਦੇ ਹਾਂ, ਕਿਵੇਂ ਇਹ ਵਾਧਾ ਕਰ ਸਕਦੀਆਂ ਨੇ, ਤੇ ਆਪਣੀ ਨਦੀਨਾਂ ਦਾ ਜਿਹੜਾ ਵੀ ਉਹ ਕੁਦਰਤੀ ਖੇਤੀ 'ਚ ਕਿਵੇਂ ਨੁਕਸਾਨ ਕਰਦੇ ਨੇ, ਕੀ ਫਾਇਦਾ ਕਰਦੇ ਨੇ, ਉਹਨਾਂ ਦਾ ਕੀ ਰੋਲ ਆ, ਸਾਰੀਆਂ ਗੱਲਾਂ ਬਰੀਕੀ ਵਾਲੀਆਂ ਬਾਅਦ 'ਚ ਕਰਾਂਗੇ ਅਗਲੀ ਵੀਡੀਓ 'ਚ। ਸੋ ਸਭ ਦਾ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।